एपी24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਨਸ਼ਾ ਤਸਕਰੀ ਗਿਰੋਹ ਦਾ ਪਰਦਾ ਫਾਸ਼ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਫਤਿਹਗੜ੍ਹ ਸਾਹਿਬ ਪੁਲਿਸ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਮੈਡੀਕਲ ਨਸ਼ੀਲੇ ਪਦਾਰਥ ਦੀ ਸਪਲਾਈ ਕਰਨ ਵਾਲੇ ਇੱਕ ਅੰਤਰਰਾਜੀ ਗਿਰੋਹ ਦਾ ਪਰਦਾ ਫਾਸ਼ ਕੀਤਾ ਹੈ ਇਸ ਮਾਮਲੇ ਵਿੱਚ 6 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਹਨਾਂ ਤੋਂ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਹਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੁਲਿਸ ਮੁਖੀ ਡਾਕਟਰ ਅਰਵਜੋਤ ਗਰੇਵਾਲ ਨੇ ਕਿਹਾ ਇਹ ਕਾਰਵਾਈ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ ਦੇ ਨਿਰਦੇਸ਼ਾਂ ਅਨੁਸਾਰ ਨਸ਼ਿਆ ਵਿਰੁੱਧ ਮੁਹਿੰਮ ਤਹਿਤ ਕੀਤੀ ਗਈ ਹੈ ਸੀਆਈਏ ਸਰਾਧ 팀 ਨੇ ਪੰਜਾਬ ਹਰਿਆਣਾ ਤੇ ਉੱਤਰ ਪ੍ਰਦੇਸ਼ ਨਾਲ ਸੰਬੰਧਤ 6 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਕਿਹਾ ਇਸ ਮਾਮਲੇ ਵਿੱਚ ਹੋਰ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦੀ ਹੀ ਹੋਰ ਮਹੱਤਵਪੂਰਨ ਜਾਣਕਾਰੀ ਸਾਹਮਣੇ ਆਵੇਗੀ ਪੁਲਿਸ ਨੇ ਇਹ ਵੀ ਕਿਹਾ ਕਿ ਇਸ ਗਿਰੋਹ ਦੇ ਹੋਰ ਮੈਂਬਰਾਂ ਦੀ ਭਾਲ ਜਾਰੀ ਹੈ ਅਤੇ ਉਹਨਾਂ ਨੂੰ ਵੀ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਪੇਸ਼ ਹੈ ਪੀ 24 ਤੋਂ ਨਿਤਿਸ਼ ਗੌਤਮ ਦੀ ਖਾਸ ਰਿਪੋਰਟ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਡੀਆਈਜੀ ਸਾਹਿਬ ਰੋਪਰ ਰੇਂਜ ਦੀ ਦਿਸ਼ਾ ਨਿਰਦੇਸ਼ ਹੈ ਫਤਿਹਗੜ ਸਾਹਿਬ ਪੁਲਿਸ ਵੱਲੋਂ ਇੱਕ ਬਹੁਤ ਹੀ ਵਧੀਆ ਡਰਗ ਕਾਰਟਲ ਜਿਹੜਾ ਚੱਲ ਰਿਹਾ ਸੀਗਾ ਇੰਟਰਸਟੇਟ ਡਰਗ ਕਾਰਟਲ ਉਨੂੰ ਬੰਦ ਕੀਤਾ ਗਿਆ ਇਸ ਡਰਗ ਕਾਰਟਲ ਬਾਰੇ ਮੈਂ ਹੁਣ ਤੁਹਾਨੂੰ ਜਾਣਕਾਰੀ ਦਵਾਂਗੀ ਜੋ ਸਾਡੀ ਪੂਰੀ ਤਫ਼ਤੀਸ਼ ਹੈ ਇਸ ਨੂੰ ਲੀਡ ਸਾਡੇ ਐਸਪੀ ਡੀ ਸਾਹਿਬ ਕਰ ਰਹੇ ਸੀਗੇ ਇਸ ਦੇ ਨਾਲ ਸਾਡੇ ਡੀਐਸਪੀ ਡੀ ਡੀਐਸਪੀ ਹੈੱਡਕੁਆਰਟਰ ਤੇ ਡੀਐਸਪੀ ਨਾਰਕੋਟਿਕਸ ਅਤੇ ਇਨਚਾਰਜ ਸੀਆਈਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਪਰਚਾ ਕੀਤਾ ਸੀਗਾ ਜਿਦੇ ਵਿੱਚ ਪਰਵਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ ਉਹ ਅਰੈਸਟ ਹੋਇਆ ਸੀ ਇਹਦੇ ਕੋਲ 15 ਨਾਰਕੋਟਿਕ ਇੰਜੈਕਸ਼ਨ ਸੀਗੇ ਤੇ ਇਹ ਰਹਿਣ ਵਾਲਾ ਖਰੜ ਮੁਹਾਲੀ ਦਾ ਸੀਗਾ ਤੇ ਸਾਡੀ ਇੰਟੈਲੀਜੈਂਸ ਦੇ ਮੁਤਾਬਕ ਇਹ ਕਾਫੀ ਦੇਰ ਤੋਂ ਇਸ ਇਲਾਕੇ ਦੇ ਵਿੱਚ ਫਾਰਮਾਸਿਊਟੀਕਲ ოਪੀਓਇਡ ਦਾ ਕੰਮ ਕਰ ਰਿਹਾ ਸੀਗਾ ਜਦੋਂ ਇਸ ਨੂੰ ਅਰੈਸਟ ਕੀਤਾ ਗਿਆ ਬਡਾਲੀਆਲਾ ਸਿੰਘ ਫਾਣੇ ਦੇ ਵਿੱਚ ਐਫਆਈਆਰ ਨੰਬਰ 8 ਦਰਜ ਕੀਤੀ ਗਈ 27125 ਨੂੰ ਤੇ ਉਸ ਦੇ ਨਾਲ ਹੀ 22 ਸੀ 685 ਐਨਡੀਪੀਐਸ ਐਕਟ ਵਾਇਦੇ ਤੇ ਪਰਚਾ ਦਰਜ ਕੀਤਾ ਗਿਆ ਜਿੰਨਾ ਕਿ ਅਸੀਂ ਹਮੇਸ਼ਾ ਗੱਲ ਕਰਦੇ ਆਂ ਅ ਮੀਡੀਆ ਚ ਵੀ ਗੱਲ ਹੁੰਦੀ ਹੈ ਪਬਲਿਕ 'ਚ ਵੀ ਗੱਲ ਹੁੰਦੀ ਹੈ ਕਿ ਅਸੀਂ ਜਿਹੜਾ ਬਿਗ ਫਿਸ਼ ਹੈ ਉਹਦੇ ਪਿੱਛੇ ਜਾਣਾ ਹੈ ਤਾਂ ਜਿਹੜਾ ਬਿਗ ਫਿਸ਼ ਹੁੰਦਾ ਹੈ ਉਹ ਹਮੇਸ਼ਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਹੀ ਸਰਫਿਸ ਕਰਦਾ ਹੈ ਅ ਇਸ ਦੀ ਪੁੱਛਗਿੱਛ ਦੇ ਵਿੱਚ ਅਸੀਂ ਇਹ ਪਤਾ ਕੀਤਾ ਕਿ ਜੀ ਇਹ ਕਿੱਥੋਂ ਸਮਾਨ ਲੈ ਕੇ ਆਉਂਦਾ ਹੈ 29 ਤਰੀਕ ਨੂੰ ਸਾਡੀ ਟੀਮ ਹੈ ਜਿਹੜੀ ਇਹਦੀ ਪੁੱਛਗਿੱਛ ਮੁਤਾਬਕ ਜਿਹੜਾ ਡਿਸਕਲੋਜ਼ਰ ਸਟੇਟਮੈਂਟ ਮੁਤਾਬਕ ਮੰਨ ਲੋ ਕੋਰਟ ਤੋਂ ਰਿਮਾਂਡ ਲੈ ਕੇ ਸਾਡੀ ਟੀਮ ਯਮੁਨਾਨਗਰਪਤੀ ਯਮਨੋ ਨਗਰ ਦੇ ਵਿੱਚ ਸਾਡੀ ਡਿਸਕਲੋਜ਼ਰ ਜਿਹੜੀ ਸਾਡੇ ਕੋਲ ਸੀ ਉਸ ਦੇ ਮੁਤਾਬਿਕ ਪਹਿਲਵਾਨ ਸਪਲੀਮੈਂਟ ਸਟੋਰ ਸੀ ਜਿੱਥੋਂ ਇਸ ਡਰਗ ਇੱਥੇ ਡਰਗਸ ਦਾ ਜਿਹੜਾ ਕਾਰੋਬਾਰ ਕੀਤਾ ਜਾ ਰਿਹਾ ਸੀ ਇਹ ਪਹਿਲਵਾਨ ਸਪਲੀਮੈਂਟ ਸਟੋਰ ਦਾ ਮਾਲਕ ਸਾਹਿਲ ਨਾਮ ਦਾ ਇੱਕ ਮੁੰਡਾ ਸੀ ਸਾਹਿਲ ਦੇ ਕੋਲ ਕਿਸੇ ਤਰੀਕੇ ਦੇ ਕੇਮਿਸਟ ਦਾ ਕੋਈ ਲਾਇਸੈਂਸ ਨਹੀਂ ਸੀ ਪਰ ਇੱਕ ਪ੍ਰੋਟੀਨ ਦਾ ਸਟੋਰ ਬਣਾ ਕੇ ਉਹਦੇ ਵਿੱਚੋਂ ਇਹ ਜਿਹੜਾ ਹੈਗਾ ਡਰੱਗਸ ਦਾ ਕੰਮ ਕਰ ਰਹੇ ਸੀ ਅ ਉਸ ਤੋਂ ਬਾਅਦ ਕਿਉਂਕਿ ਇਹਦਾ ਅਸੀਂ ਇੱਕ ਕਾਫੀ ਵੱਡੀ ਮਾਤਰਾ ਕਮਰਸ਼ੀਅਲ ਮਾਤਰਾ ਦੇ ਵਿੱਚ ਅਸੀਂ ਇੱਥੋਂ ਐਨਡੀपीएस ਐਕਟ ਤਹਿਤ ਜਿਹੜਾ ਇਲੀਸਿਟ ਡਰੱਗਸ ਨੇ ਇੰਜੈਕਸ਼ਨਸ ਟੈਬਲੇਟਸ ਵਾਇਲਸ ਇੱਥੋਂ ਰਿਕਵਰ ਕੀਤੇ ਤੇ ਮੈਂ ਦੱਸਣਾ ਚਾਹੁੰਗੀ ਕਿ ਇਸ ਸਟੇਜ ਤੇ ਅਸੀਂ ਇਹ ਜਿਹੜਾ ਸਟੈਪ 2 ਹੈ ਇਸ ਸਟੈਪ ਤੇ ਅਸੀਂ ਪੂਰੀ ਉਹਦੀ ਸ਼ਾਪ ਜਿਹੜੀ ਸੀਗੀ ਦੁਕਾਨ ਸੀ ਉਹ ਬੰਸਟ ਕੀਤੀ ਇਸ ਨੂੰ ਅਰੈਸਟ ਕੀਤਾ ਗਿਆ ਸਾਹਲ ਦੀ ਰਿਮਾਂਡ ਦੇ ਵਿੱਚ ਤੇ ਉਹਦੀ ਪੁੱਛਗਿੱਛ ਦੇ ਵਿੱਚ ਅਸੀਂ ਵੇਅਰਹਾ우스 ਤੱਕ ਪਹੁੰਚ ਗਏ ਵੇਅਰਹਾ우스 ਤੇ 30 ਤਰੀਕ ਨੂੰ ਸਾਡੀ ਟੀਮ ਪਹੁੰਚੀ ਤੇ ਇਹਦੇ ਵਿੱਚ ਵੀ ਜਿਹੜਾ ਡਿਊ ਪ੍ਰੋਸੀਜਰ ਹੁੰਦਾ ਜਿਹੜੇ ਇੱਕ ਗੈਸਟਿਡ ਆਫਿਸਰ ਦੀ ਹਾਜ਼ਰੀ ਦੇ ਵਿੱਚ ਉਥੋਂ ਰਿਕਵਰ ਕੀਤੀ ਗਈ ਇੱਥੇ ਮੈਂ ਦੱਸਣਾ ਚਾਹੂੰਗੀ ਕਿ ਸਾਡੇ ਟੀਮ ਵੱਲੋਂ ਇੱਕ ਵੇਅਰਹਾ우스 ਜੋ ਕਿ ਸਹਾਰਨਪੁਰ ਵਿੱਚ ਸੀਗਾ ਉਥੋਂ ਰਿਕਵਰੀ ਕੀਤੀ ਗਈ ਇਦੇ ਵਿੱਚ ਡਰਗ ਇੰਜੈਕਸ਼ਨ ਵਾਇਲ ਤੇ ਟੈਬਲੇਟਸ ਜਿਹੜੇ ਸੀ ਉਹ ਸੀਜ਼ ਕੀਤਾ ਗਏ। ਅਮ ਨੈਕਸਟ ਕਿਉਂਕਿ ਵੇਅਰਹਾਊਸ ਤੋਂ ਨੈਕਸਟ ਵਾਲੀ ਸਟੇਜ ਜਿਹੜੀ ਹੁੰਦੀ ਹੈ ਵੇਅਰਹਾਊਸ ਦੀ ਇੱਕ ਬਹੁਤ ਵੱਡੀ ਰਿਕਵਰੀ ਹੁੰਦੀ ਹੈ ਜਿੱਦਾਂ ਤੁਸੀਂ ਦੇਖ ਸਕਦੇ ਹੋ ਉਸ ਤੋਂ ਬਾਅਦ ਜਿਹੜੀ ਮੈਨੂਫੈਕਚਰਿੰਗ ਯੂਨਿਟ ਸੀਗੀ ਉੱਥੇ ਤੱਕ ਸਾਡੀ ਟੀਮ ਪਹੁੰਚੀ ਤੇ ਉਹ ਸਾਨੂੰ ਮਿਲੀ ਮੇਰੇ ਡਿਊਟੀ ਦੇ ਵਿੱਚ ਅਮ ਉਥੇ ਅਬਦੁੱਲ ਦੇ ਜਿਹੜੇ ਦੋ 파ਟਨਰ ਸੀ ਅਬਦੁੱਲ ਦਾ ਡਿਸਕਲੋਜ਼ਰ ਸਾਡੇ ਕੋਲ ਜਿਹੜੀ ਸਾਰਨਪੁਰ ਚ ਸਾਡੀ ਟੀਮ ਸੀ ਜਿਨ੍ਹਾਂ ਨੇ ਪੰਕਜ ਨੂੰ ਅਰੈਸਟ ਕੀਤਾ ਸੀ ਉਹਦੀ ਡਿਸਕਲੋਜ਼ਰ ਦੇ ਵਿੱਚ ਅਬਦੁੱਲ ਆਇਆ ਸੀ ਉੱਥੇ ਸਾਡੀ ਟੀਮਸ ਵੱਲੋਂ ਅਬਦੁੱਲ ਦੇ ਉਹਦੇ ਦੋ 파ਟਨਰ ਸ਼ਾਹਿਦ ਅਤੇ ওয়सीम ਨੂੰ ਅਰੈਸਟ ਕੀਤਾ ਗਿਆ। ਉੱਥੇ ਇੱਕ ਇਲੀਸਿਟ ਮੈਨੂਫੈਕਚਰਿੰਗ ਯੂਨਿਟ ਚੱਲ ਰਹੀ ਸੀ ਤੇ ਤੁਸੀਂ ਦੇਖ ਸਕਦੇ ਹੋ ਇਸ ਪੂਰੇ ਆਪਰੇਸ਼ਨ ਦੇ ਵਿੱਚ ਫਟਗੜ ਸਾਹਿਬ ਪੁਲਿਸ ਵੱਲੋਂ 256846 ਡਰਗ ਟੈਬਲੇਟਸ ਤੇ ਕੈਪਸੂਲ ਇੱਕ ਬਹੁਤ ਹੀ ਵੱਡੀ ਰਿਕਵਰੀ ਵਨ ਆਫ ਦਾ ਬਿਗੇਸਟ ਰਿਕਵਰੀਜ਼ ਆਫ ਇੰਜੈਕਸ਼ਨਸ 21000 360 ਡਰਗ ਇੰਜੈਕਸ਼ਨਸ ਉਥੋਂ ਰਿਕਵਰ ਕੀਤੇ ਗਏ ਤੇ ਜਿਹੜੇ ਵਾਇਲ ਹੁੰਦੇ ਨੇ ਫਾਰਮਸੂਡ ਕੋਲ ਓਪੀਆਇਡ ਤੇ ਉਹ 738 ਵਾਇਲ ਪਟਿਆਕੜ ਸਾਹਿਬ ਪੁਲਿਸ ਵੱਲੋਂ ਰਿਕਵਰ ਕੀਤੇ ਗਏ ਕੁੱਲ ਮਿਲਾ ਕੇ ਇਸ ਆਪਰੇਸ਼ਨ ਦੇ ਵਿੱਚ 6 ਬੰਦੇ ਅਰੈਸਟ ਹੋਏ ਨੇ ਉਹਨਾਂ ਵਿੱਚੋਂ ਪ੍ਰਵਿੰਦਰ ਸਿੰਘ ਹੈ ਜਿਹੜਾ ਉਹ ਰਹਿਣ ਵਾਲਾ पुलिस स्टेशन खरड़ मोहलीदा साहिल जो है वो यमुनानगर का है पंकज जो है वो सहारनपुर उत्तर सहारन प्रदेश का है शुभम सहारनपुर उत्तर प्रदेश का है अते शाहिद अते वसीम मेरठ उत्तर प्रदेश से रहने वाले हैं इस पूरे ऑपरेशन के विच तीन गाड़ियां रिकवर हुई हैं जीना जो एक बजाज मोटरसाइकिल है ਪੰਜਾਬ ਰਜਿਸਟ੍ਰੇਸ਼ਨ ਨੰਬਰ ਦਾ ਇੱਕ ਸੁਜ਼ੂਕੀ ਸਕੂਟਰ ਹੈ ਸੁਜ਼ੂਕੀ ਸੁਜ਼ੂਕੀ ਐਕਸ ਸਕੂਟਰ ਇਹ ਹਰਿਆਣਾ ਰਜਿਸਟ੍ਰੇਸ਼ਨ ਨੰਬਰ ਦਾ ਹੈਗਾ ਇੱਕ ਬਲੀਨੋ ਕਾਰ ਜੋ ਕਿ ਉੱਤਰ ਪ੍ਰਦੇਸ਼ ਦੀ ਰਜਿਸਟ੍ਰੇਸ਼ਨ ਹੈ ਇਹਦੇ ਵਿੱਚ ਇੱਕ ਇੰਟਰਸਟਿੰਗ ਫੈਕਟ ਤਾਂ ਹੈ ਕਿ ਇਸ ਪੂਰੇ ਆਪਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਪ੍ਰਵਿੰਦਰ ਸਿੰਘ ਹੈ ਉਹ ਸਾਡੇ ਕੋਲ ਇੱਕ ਪਹਿਲਾ ਵਿਜੇਸਟ ਹਾਂ ਜਿਹੜੇ ਸੀ ਉਹ ਪਹਿਲਾਂ ਵੀ ਸਾਡੇ ਕੋਲ ਇੱਕ ਕੇਸ ਵਾਂਟਡ ਸੀਗਾ ਸਾਹਿਲ ਅਤੇ ਵਸੀਮ ਦੇ ਉੱਤੇ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਪਰਚੇ ਉੱਤਰ ਪ੍ਰਦੇਸ਼ ਦੇ ਵਿੱਚ दर्ज ਇਹ ਸਾਰੇ ਆਪਰੇਸ਼ਨ ਦੇ ਵਿੱਚ ਖਾਸ ਦੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਫਤਿਹਗੜ੍ਹ ਸਾਹ ਪੁਲਿਸ ਇਸ ਜੋ ਸਾਡਾ ਇੱਕ ਪੈਡਲਰ ਹੈ ਜਿਹਨੂੰ ਅਸੀਂ ਕਹਿੰਨੇ ਹੈ ਇੱਕ ਕੰਜ਼ਿਊਮਰ ਪੁਆਇੰਟ ਵਾਲੀ ਸਟੇਜ ਹੁੰਦੀ ਹੈ ਪੈਡਲਰ ਜਿਹੜਾ ਕਿ ਵੇਚਣ ਦਾ ਕੰਮ ਕਰਦਾ ਉਹ ਤੋਂ ਲੈ ਕੇ ਇੱਕ ਪੂਰੀ ਮੈਨੂਫੈਕਚਰਿੰਗ ਯੂਨਿਟ ਤੱਕ ਇਸ ਪੂਰੇ ਆਪਰੇਸ਼ਨ ਨੂੰ ਚ ਚਲਾਇਆ ਗਿਆ ਤੇ SPDA ਦੀ ਉਹਨਾਂ ਦੀ ਟੀਮ ਨੇ ਰਿਕਵਰੀ ਕਰਕੇ ਪੂਰੀ ਇਨਵੈਸਟੀਗੇਸ਼ਨ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਆਇਆ ਆ ਅਸਲ ਇਹ ਕਿ ਦਿਨ 10 ਦਿਨਾਂ ਤੋਂ ਪਰੇਸ਼ਾਨ ਹੁਣ ਕੀ ਹੋਰ ਕੁਝ ਵੀ ਕਰ ਰਹੇ ਜੀ ਜੀ ਬਿਲਕੁਲ ਪੁਜੀਟਿਵ ਚੱਲ ਰਹੀ ਹੈ ਜੀ ਤੇ ਆ ਇਹਦੇ ਵਿੱਚ ਜੋ ਵੀ ਸਾਡੇ ਕੋਲ ਅਸੀਂ ਇਹਦੇ ਚ ਲੂਗੀ ਅੱਜ ਦੇ ਵਿੱਚ ਤਫਤੀਸ਼ ਕਰਾਂਗੇ ਤੇ ਜੋ ਵੀ ਸਾਡੇ ਕੋਲ ਇਹ ਇਸ ਕੇਸ ਦੇ ਵਿੱਚ ਹੋਰ ਡਿਸਕਲੋਜ਼ਰ ਹੋਣਗੇ ਉਹਨਾਂ ਨੂੰ ਅਸੀਂ ਕਾਨੂੰਨ ਦੇ ਅੰਬੈਟ ਜ਼ਰੂਰ ਲੈ ਕੇ ਜਿਹੜਾ ਯੂਪੀ ਤੁਸੀਂ ਦੱਸਿਆ ਕੋਈ ਨਾਮਵਰ ਵਿਅਕਤੀ ਦਾ ਵੀ ਨਾਮ ਬਿੱਟ ਆਇਆ ਹੈ ਵੀ ਯੂਪੀ ਚ ਜਿਹੜੇ ਤੁਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਜਿਹਦਾ ਜਿੱਤੇ ਨਾਲ ਚੱਲ ਰਿਹਾ ਸੀ ਉਹ ਲੈ ਕੇ ਚੱਲ ਰਿਹਾ ਦੇਖੋ ਜੀ ਇਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਕਿਉਂਕਿ ਐਨਡੀਪੀਐਸ ਡਿਸਕਲੋਜ਼ਰ ਮਤਲਬ ਰਿਕਵਰੀ ਬੇਸਡ ਐਕਟ ਹੁੰਦਾ ਹੈ ਤਾਂ ਉਹ ਬਾਕੀ ਸਾਰੀਆਂ ਚੀਜ਼ਾਂ ਤਫਤੀਸ਼ ਦਾ ਇੱਕ ਹਿੱਸਾ ਨੇ ਤੇ ਜੋ ਅਸੀਂ ਅਰੈਸਟ ਕੀਤੇ ਨੇ ਤੇ ਜੋ ਰਿਕਵਰੀ ਕੀਤੀ ਉਹ ਅੱਜ ਤੁਹਾਡੇ ਨਾਲ ਸਾਂਝਾ ਕਰਾਂਗੇ ਅਬ ਨੈਕਸਟ ਟਾਰਗੇਟ ਕੀ ਹੈ ਉਹ ਹੈ ਕੁਸ਼ੋਰ ਮੈਨੂਫੈਕਚਰਰ ਉਸ ਤੋਂ ਅਗੇ ਕਿ ਇਸ ਪੀ ਇਸ ਤੋਂ ਪਹਿਲਾਂ ਜੇ ਵੀ ਅਸੀਂ ਕੋਈ ਆਪਰੇਸ਼ਨ ਕੀਤਾ ਸੀਗਾ ਲਾਸਟ ਈਅਰ ਤੁਹਾਨੂੰ ਯਾਦ ਹੋਏਗਾ ਅਸੀਂ ਕਾਫੀ ਵੱਡਾ ਆਪਰੇਸ਼ਨ ਕੀਤਾ ਸੀਗਾ ਤੇ ਇਹਦੇ ਵਿੱਚ ਅਸੀਂ ਜਿਹੜਾ ਨਾ ਤਾਂ ਕਿੰਗ ਪਿੰਨ ਸੀਗਾ ਉਹਦਾ ਪਿਟ ਐਨ ਡੀ ਪੀ ਐਸ ਦੇ ਵਿੱਚ ਅਸੀਂ ਕੇਸ ਭੇਜਿਆ ਸੀ ਅੱਜ ਦੀ ਡੇਟ 'ਚ ਉਹ ਬਠਿੰਡਾ ਜੇਲ੍ਹ ਦੇ ਵਿੱਚ ਅੰਡਰ ਡਿਟੈਂਸ਼ਨ ਹੈ ਤਾਂ ਇਸੇ ਤਰੀਕੇ ਦੇ ਨਾਲ ਅਸੀਂ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਵੀ ਤੁਰਤ ਕਰ ਅਸੀਂ ਪੂਰੀ ਚੀਜ਼ ਲੈ ਕੇ ਜਾਵਾਂਗੇ ਇਸ ਪੂਰੀ ਕੇਸ ਦੀ ਪੂਰੀ ਇਨਵੈਸਟੀਗੇਸ਼ਨ ਕਰਕੇ ਇੱਕ ਹੋਰ ਕਾਰਟਲ ਮੈਨੂੰ ਬੜੀ ਉਮੀਦ ਹੈ ਅਸੀਂ ਫੇਕਰਾਂਗੇ